ਉਹਨਾਂ ਦੇ ਨਾਲ ਮੀਟਿੰਗ ਹੋਈ, ਤਾਂ ਇੱਕ ਤਾਂ ਬੇਸਿਕਲੀ ਉਹਨਾਂ ਦੇ ਜਿਹੜੇ ਕੁਝ ਮਸਲੇ ਸੀਗੇ, ਉਹਨਾਂ ਦੀ ਇੱਥੇ ਅਸੀਂ ਸੁਣਵਾਈ ਕਰ ਲਈ and they have been reassured ਕਿ ਉਹਦਾ ਨਿਪਟਾਰਾ ਕੀਤਾ ਜਾਵੇ। ਬਾਕੀ ਜਿਹੜਾ VDCs ਦਾ ਰੋਲ ਹੈ ਇੱਕ ਐਡਮਿਨਿਸਟ੍ਰੇਸ਼ਨ ਦੇ ਨਾਲ, ਜਿਵੇਂ ਉਹ ਇੰਟੀਗ੍ਰੇਟਿਡ ਹੁੰਦੇ ਹੈ, ਤਾਂ ਉਹ ਬੇਸਿਕਲੀ ਅਗੇਨ ਅਸੀਂ ਦੁਬਾਰਾ ਉਹ ਸਾਰਾ ਚੀਜ਼ੇਂ ਡਿਸਕਸ ਹੋਈ ਕਿ ਜਿਵੇਂ ਪਿੱਛੇ ਵੀ ਕੁਝ ਪੋਜ਼ਿਟਿਵ ਡਿਵੈਲਪਮੈਂਟ ਸੀਗੀਆਂ, ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈਗੀ ਪੁਲਿਸ ਨੂੰ, ਤਾਂ ਸਿਮਿਲਰਲੀ ਉਸੀ ਫੈਸ਼ਨ ਤੇ ਉਸੀ ਤਰਜ਼ ਤੇ ਉਹਨੂੰ ਫਰਦਰ ਕੰਟੀਨਿਊ ਕਰਨਾ ਐਂਡ ਉਹ ਜਿਹੜਾ ਕੋਆਰਡੀਨੇਸ਼ਨ ਹੈ ਪੁਲਿਸ ਦੇ ਨਾਲ, ਐਡਮਿਨਿਸਟ੍ਰੇਸ਼ਨ ਦੇ ਨਾਲ, ਉਹਨੂੰ ਫਰਦਰ ਸਟਰੈਂਥਨ ਕਰਨਾ, ਤਾਂ ਉਹ ਸਾਡਾ ਮੁੱਦਾ ਸੀਗਾ ਅੱਜ ਦੀ ਮੀਟਿੰਗ ਦਾ।
ਸਰ, ਇੱਕ ਨਾ ਬਾਰਡਰ ਏਰੀਆ ਹੋਣ ਦੇ ਕਰਕੇ ਇੱਥੇ ਵੀ ਬਹੁਤ ਸਾਰੇ ਜਿਹੜੀ ਐਕਟੀਵਿਟੀਜ਼ ਔਰ ਪਿਛਲੇ ਦਿਨੀਂ ਤੁਸੀਂ ਦੇਖਿਆ ਕਿ ਹਾਲਾਤ ਜਿਹੜੇ ਆ ਬਹੁਤ ਨਾਜ਼ੁਕ, ਜੇ ਕਿਹਾ ਜਾਏ ਤੇ ਨਫਰੀ ਦੀ ਗੱਲ ਕੀਤੀ ਜਾਂਦੀ ਹੈ ਕਿ ਪੁਲਿਸ ਕੋਲ ਨਫਰੀ ਨਹੀਂ ਹੈ, ਨਾਕੇਬੰਦੀ ਵੀ ਘੱਟ ਹੁੰਦੀ ਹੈ।
ਨਹੀਂ, ਇਹਦੇ ਵਿੱਚ ਬੇਸ਼ੱਕ ਸੈਂਸਿਟਿਵ ਏਰੀਆ ਹੈ, ਤਾਂ ਉਸ ਚੀਜ਼ ਲਈ ਸਾਡਾ ਕੋਆਰਡੀਨੇਸ਼ਨ ਚੰਗਾ ਹੈ BSF ਦੇ ਨਾਲ। ਤਾਂ ਇਸ ਤੋਂ ਇਲਾਵਾ ਵੀ ਆਫ ਲੇਟ ਜਿਹੜੇ ਕੁਝ ਨਾਕੇ ਅਸੀਂ ਇੱਥੇ ਐਸਟੈਬਲਿਸ਼ ਕਰਤੇ, ਕੁਝ ਸਟਰੈਂਥਨਿੰਗ ਕੀਤੀ ਹੈ, ਕੁਝ ਫਰਦਰ ਅਸੀਂ ਪਲਾਨ ਚੱਲਦਾ ਪਿਆ ਕਿ ਕੋਈ ਨਫਰੀ ਅਸੀਂ ਕੱਢ ਕੇ ਚੋਂ, ਬਾਕੀ ਡਿਸਟ੍ਰਿਕਟ ਚੋਂ ਅਸੀਂ ਇੱਥੇ ਡਿਪਲੋਏ ਕਰ ਰਹੇ ਹਾਂ।
ਅੱਜ ਕਿਸ ਸੰਬੰਧ ਦੇ ਵਿੱਚ?
ਅੱਜ ਜਦੋਂ ਮੈਂ as a Deputy Commissioner join ਕੀਤਾ ਤਾਂ ਬਾਰਡਰ ਏਰੀਏ ਦੇ ਵਿੱਚ ਮੈਨੂੰ ਦੱਸਿਆ ਗਿਆ ਕਿ ਵਿਲੇਜ ਡਿਫੈਂਸ ਕਮੇਟੀਆਂ ਬਣੀਆਂ ਹੋਈਆਂ ਨੇ, ਜਿਨ੍ਹਾਂ ਦਾ ਮਕਸਦ ਹੈ ਕਿ ਜਾਂ ਪੁਲਿਸ ਤੇ BSF ਨੂੰ ਤਾਲਮੇਲ ਕਰਨਾ ਤੇ ਉਹਨਾਂ ਨੂੰ ਜੇ ਕੋਈ ਵੀ ਐਕਟੀਵਿਟੀ ਹੁੰਦੀ ਹੈ ਡਰੋਨ ਸੰਬੰਧੀ ਜਾਂ ਕੋਈ ਡਰੱਗ ਸੰਬੰਧੀ ਜਾਂ ਕੋਈ ਹੋਰ ਉਹਨਾਂ ਨੂੰ ਲੱਗਦਾ ਇਲੀਗਲ ਐਕਟੀਵਿਟੀ ਆ ਜਾਂ ਵਿਕਾਸ ਸੰਬੰਧੀ ਵੀ ਕੋਈ ਮੁੱਦੇ ਹੁੰਦੇ ਨੇ, ਤਾਂ ਉਹ BSF ਤੇ ਪੁਲਿਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਸਾਂਝੇ ਕਰਨ, ਤਾਂ ਜੋ ਕਿ ਅਸੀਂ ਉਹਨਾਂ ਦਾ ਪਹਿਲ ਦੇ ਆਧਾਰ ਤੇ ਹੱਲ ਕਰ ਸਕੀਏ। ਤਾਂ ਹੁਣ ਮਾਨਯੋਗ ਨਵੇਂ ਗਵਰਨਰ ਸਾਹਿਬ ਨੇ ਜੁਆਇਨ ਕੀਤਾ ਹੈ ਤੇ ਉਹ 25 ਤਰੀਕ ਨੂੰ ਇੱਥੇ ਗੁਰਦਾਸਪੁਰ ਚ ਆ ਕੇ ਵਿਲੇਜ ਡਿਫੈਂਸ ਕਮੇਟੀਆਂ ਨਾਲ ਇੰਟਰੈਕਟ ਕਰਨਗੇ ਤੇ ਉਸ ਦੇ ਸੰਬੰਧ ਵਿੱਚ ਹੀ ਮੈਂ ਤੇ ਦੋਨੋਂ SSP ਸਾਹਿਬਾਨ ਗੁਰਦਾਸਪੁਰ ਤੇ ਬਟਾਲਾ ਅੱਜ BDC ਨਾਲ ਅਸੀਂ, ਮੈਂ ਐਜ਼ ਏ ਡਿਪਟੀ ਕਮਿਸ਼ਨਰ ਪਹਿਲੀ ਵਾਰ ਇਹਨਾਂ ਨੂੰ ਬੁਲਾ ਕੇ ਇੰਟਰੈਕਟ ਕਰ ਰਿਹਾ ਸੀ ਤਾਂ ਕਿ ਮੈਨੂੰ ਵੀ ਪਤਾ ਚੱਲੇ ਕਿ ਇਹਨਾਂ ਦੀਆਂ ਕੀ ਸਮੱਸਿਆ ਨੇ, ਤਾਂ ਇਹਨਾਂ ਦੇ ਮਨ 'ਚ ਕੀ ਹੈਗਾ, ਸੋ that ਅਸੀਂ ਉਸ ਤੇ ਵਰਕ ਕਰ ਸਕੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਹੋਰ ਸਟਰੈਂਥਨ ਕਰਕੇ ਇਹਨਾਂ ਦਾ ਮੈਕਸਿਮਮ ਸਹਿਯੋਗ ਲੈ ਸਕੀਏ। ਇਹ ਜਿਹੜੇ ਗਵਰਨਰ ਸਾਹਿਬ ਆ ਰਹੇ ਜੀ, ਉਹ ਤਾਂ ਮੇਨ BDC ਨਾਲ ਹੀ ਮੀਟਿੰਗ ਕਰਨਗੇ ਤੇ ਉਸ ਤੋਂ ਬਾਅਦ ਉਹਨਾਂ ਦੀ ਇੰਟੈਲੀਜੈਂਸ ਤੇ ਪੁਲਿਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਦੇ ਆਫੀਸਰਸ ਨਾਲ ਮੀਟਿੰਗ ਹੈ। ਉਹ ਮੇਰੇ ਇਹ ਮੁੱਦਾ ਧਿਆਨ 'ਚ ਨਹੀਂ ਹੈਗਾ, ਜਿਹੜੀ ਹੈਰੀਟੇਜ ਸਟਰੀਟ ਤੁਸੀਂ ਦੱਸ ਰਹੇ ਹੋ, ਤੁਸੀਂ ਇਹ ਧਿਆਨ 'ਚ ਲਿਆਤੀ ਹੈ। ਮੈਂ SDM ਸਾਹਿਬ ਨਾਲ ਗੱਲ ਕਰਕੇ ਇਹਦਾ ਜੋ ਵੀ ਸਮੱਸਿਆ ਨੇ ਉਹ ਹੱਲ ਕਰਾਂ। ਇਹ ਛੋਟੀਆਂ ਛੋਟੀਆਂ ਸਮੱਸਿਆ ਬੜੀਆਂ ਹੁੰਦੀਆਂ ਨੇ। ਅੱਜ ਅਸੀਂ ਇਸ ਮੰਤਵ ਲਈ ਨਹੀਂ ਆਏ, ਇਹ ਚੀਜ਼ਾਂ ਜਿਹੜੀਆਂ ਨੇ SDM level ਦੀਆਂ ਹੁੰਦੀਆਂ ਨੇ, ਤੁਸੀਂ ਉਹਨਾਂ ਨੂੰ ਮਿਲੋ। ਜਿਹੜੇ ਕੋਈ ਇਨਕਰੋਚਮੈਂਟ ਹੈ ਛੋਟੀ ਮੋਟੀ, ਉਹ SDM ਤੇ DSP ਜਾਂ BDPO ਨੇ ਮਿਲ ਕੇ ਕਰਨਾ ਹੁੰਦਾ। ਮੈਂ ਉਹਨਾਂ ਨੂੰ ਇਹ ਹਦਾਇਤ ਕਰ ਦਾਂਗਾ ਕਿ ਜਿੱਥੇ ਕੋਈ ਇਹੋ ਜਿਹੀ ਇਨਕਰੋਚਮੈਂਟ ਹੈ ਸੜਕ ਦੇ ਉੱਪਰ, ਕੋਈ ਰੇਤਾ ਬਜਰੀ ਜਾਂ ਕੁਝ ਪਿਆ, ਤਾਂ ਉਹ ਤੇ ਉਹ ਜੋ ਵੀ ਹੈ ਨਿਯਮਾਂ ਅਨੁਸਾਰ ਕਾਰਵਾਈ ਕਰਨ।
ਇੱਕ ਵਿਲੇਜ
ਬਿਲਕੁਲ, ਅੱਜ ਮੇਰੇ ਧਿਆਨ ਚ ਆਇਆ, ਮੈਂ ਸਿਵਲ ਸਰਜਨ ਨਾਲ ਗੱਲ ਕਰਕੇ ਤੇ ਐਸਡੀਐਮ ਸਾਹਿਬ ਨਾਲ, ਤੇ ਇਹਨੂੰ ਅਸੀਂ ਕੋਈ ਹੋਰ ਢੁਕਵੀਂ ਜਗ੍ਹਾ ਦੇਖਾਂਗੇ। ਤੇ ਨਾਲ ਹੀ ਜਿਹੜੇ ਐਸਐਸਪੀ ਸਾਹਿਬ ਨੇ, ਇਹਨਾਂ ਨੇ ਵੀ ਇਸ ਨੂੰ ਧਿਆਨ 'ਚ ਰੱਖਿਆ ਹੈ ਤੇ ਉਹ ਵੀ ਜਿਹੜੇ ਕੁਝ ਇਸ ਤਰ੍ਹਾਂ ਦੇ ਸ਼ਖਸ ਇੱਥੇ ਆਉਂਦੇ ਨੇ, ਉਹਨਾਂ ਤੇ ਵੀ ਉਹ ਨਜ਼ਰ ਰੱਖਣਗੇ ਤੇ ਉਹਨਾਂ ਤੇ ਜੋ ਬਣਦੀ ਕਾਰਵਾਈ ਕਰਨਗੇ।
ਧੰਨਵਾਦ।